ਡਾਕਟਰ ਗੁਰਪ੍ਰੀਤ ਨੇ ਗੱਲ ਕਹੀ ਸੀਗੀ ਕਿਸੇ ਮੇਰੇ ਖਿਆਲ ਚ ਇੰਟਰਵਿਊ 'ਚ ਕਿ ਸੇਵਾ ਹੀ ਕਰਨੀ ਹੈ, ਜੇ ਡਾਕਟਰੀ 'ਚ ਨਾ ਸਹੀ ਰਾਜਨੀਤੀ ਸਹੀ। ਇਲੈਕਸ਼ਨ ਕੰਪੇਨ ਕਰਨ ਦਾ ਮਤਲਬ ਇਹ ਨਹੀਂ ਹੈਗਾ ਕਿ ਅਸੀਂ ਉਹਨਾਂ ਨੂੰ ਕੋਈ ਲਾਂਚ ਕਰ ਰਹੇ ਹਾਂ। ਪਰਿਵਾਰਕ ਤੌਰ ਤੇ ਜਦੋਂ ਅਸੀਂ ਜਾਂਦੇ ਹਾਂ ਤਾਂ ਉਹ ਰਿਸ਼ਤੇ ਹੋਰ ਹੋ ਜਾਂਦੇ ਨੇ। ਲੋਕ ਇਸ ਗੱਲ ਨੂੰ ਮੰਨਦੇ ਨੇ ਕਿ ਯਾਰ ਸਾਰਾ ਪਰਿਵਾਰ, ਮੈਂ ਤਾਂ ਤਿੰਨ ਮਹੀਨਿਆਂ ਦੀ ਬੱਚੀ ਉਹਨੂੰ ਵੀ ਛੱਡ ਕੇ ਮਤਲਬ ਦਾਦੀ ਨਾਨੀਆਂ ਕੋਲੇ ਤੇ ਅਸੀਂ ਕੰਮ ਕਰਦੇ ਰਹੇ, ਮਿਹਨਤ ਕੀਤੀ ਹੈ। ਔਰ ਇਕੱਲੇ ਮਿਸਿਸ ਮਾਨ ਨੇ ਨਹੀਂ ਕੀਤੀ, ਬਹੁਤ ਸਾਰੇ ਵਲੰਟੀਅਰਾਂ ਨੇ, ਬਹੁਤ ਸਾਰੇ ਹੋਰ ਸਾਡੇ ਜਿੰਨੇ ਅਹੁਦੇਦਾਰ ਨੇ, ਉਹਨਾਂ ਨੇ ਸਾਰਿਆਂ ਨੇ ਮਿਹਨਤ ਕੀਤੀ ਹੈ, ਮਿਹਨਤ ਦਾ ਫਲ ਮਿਲਿਆ। ਬਾਕੀ ਕੋਈ ਇਦਾਂ ਦਾ ਇਹ ਕੰਪਲਸ਼ਨ ਨਹੀਂ ਹੈਗੀ ਕਿ ਉਹ ਕੋਈ ਜਿੰਮੀ ਚੋੜ 'ਚ ਖੜੇ ਹੋਣਗੇ ਜਾਂ ਹੋਰ, ਆਪਾਂ ਅੰਦਾਜ਼ੇ ਲਾਉਣ ਲੱਗ ਜਾਂਦੇ ਹਾਂ, ਪਰ ਇਦਾਂ ਦਾ ਦੇਖੋ ਮੈਂ ਮੈਂ ਕੰਮ ਦੇਖੋ ਮੈਂ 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 ਸਤਿਕਾਰ ਕਰਦਾ ਉਹਨਾਂ ਦਾ ਬਹੁਤ, ਅਹ ਬਜ਼ੁਰਗ ਨੇ, ਮੈਂ ਤਾਂ ਪੈਰੀਂ ਹੱਥ ਲਾਉਣਾ ਜਦੋਂ ਮਿਲਦੇ ਸੀ ਮੈਨੂੰ। ਪਰ ਕ- ਕਈ ਵਾਰੀ ਜਦੋਂ ਅਹ, ਜਿਹੜਾ ਤੁਸੀਂ ਲਾਓ ਵੀ ਕਨਫਲਿਕਟ ਆਫ ਇੰਟਰਸਟ, ਮੈਂ ਜਲੰਧਰ ਗਿਆ, ਮੈਂ ਵਾਅਦਾ ਕੀਤਾ ਸੀ ਲੋਕਾਂ ਨਾਲ ਕਿ ਹਫ਼ਤੇ 'ਚ ਦੋ ਦਿਨ ਇੱਥੇ ਆਇਆ ਕਰੂੰਗਾ। ਪਹਿਲੇ ਦੋ ਦਿਨ ਮੈਂ ਗਿਆ ਤਾਂ ਮੇਰੇ ਨਾਲ ਮੇਰਾ ਡੀਜੀਪੀ ਤੇ ਮੇਰਾ ਚੀਫ ਸੈਕਟਰੀ ਹੈ ਨਹੀਂ ਸੀ। ਮੈਂ ਕਿਹਾ ਜੀ ਕਿੱਥੇ ਨੇ ਉਹ? ਕਹਿੰਦੇ ਜੀ ਗਵਰਨਰ ਸਾਹਿਬ ਨਾਲ ਗਏ ਨੇ। ਮੈਂ ਗਵਰਨਰ ਸਾਹਿਬ ਕਿੱਥੇ ਨੇ? ਕਹਿੰਦੇ ਜੀ ਉਹ ਤਾਂ ਬਾਰਡਰ ਦੇ ਪਿੰਡਾਂ ਦਾ ਦੌਰਾ ਕਰਦੇ ਫਿਰਦੇ ਨੇ। ਇਸ ਤਰ੍ਹਾਂ ਤੁਸੀਂ ਪੈਰਲਲ ਕਿਵੇਂ ਤੁਸੀਂ ਚਲਾ ਸਕਦੇ ਹੋ ਜੀ ਕਿ ਅੱਧੀ ਸਰਕਾਰ ਮੇਰੀ ਗਵਰਨਰ ਲਈ ਫਿਰਦਾ ਹੋਵੇ, ਫਿਰ ਇਲੈਕਟਡ ਜਿਹੜੇ ਨੇ ਡੈਮੋਕ੍ਰੇਸੀ 'ਚ ਉਹਨਾਂ ਦਾ ਕੀ ਫਰਜ਼ ਬਣਦਾ ਫਿਰ? ਜੇ ਮੇਰੇ ਅਫਸਰ ਤੇ ਮੇਰੇ ਮੇਰੇ ਜਿਹੜੀ ਅਹ, ਅਧਿਕਾਰੀ ਜਿਹੜੇ ਨੇ ਉਹਨਾਂ ਨੂੰ ਤਾਂ ਉਹ ਲੈ ਜਾਣਗੇ, ਤੇ ਫਿਰ ਮੈਂ ਇਹ ਇਹ- ਇਹ ਤਾਂ ਮੈਂ ਇਤਰਾਜ਼ ਕਰੂੰਗਾ ਹੀ ਕਰੂੰਗਾ ਨਾ। ਫਿਰ ਫਿਰ ਉਸ ਤੋਂ ਪਹਿਲਾਂ ਉਹਨਾਂ ਨੇ ਬਜਟ ਸੈਸ਼ਨ ਤੋਂ ਮਨਾ ਕਰਤਾ, ਫਿਰ ਅਸੀਂ ਜਾ ਕੇ ਚੀਫ ਜਸਟਿਸ ਸਾਹਿਬ ਚੰਦਰਚੂੜ ਜੀ ਕੋਲ ਜਾ ਕੇ ਅਰਜੀ ਪਾ ਕੇ ਉੱਥੋਂ ਪਰਮਿਸ਼ਨ ਲੈ ਕੇ ਆਏ। ਫਿਰ ਉਹਨੇ ਕਹਿਤਾ ਇਲੀਗਲ ਹੈ ਜਿਹੜਾ ਦੋ ਦਿਨ ਤਿੰਨ ਦਿਨ ਚੱਲ ਗਿਆ, ਫਿਰ ਅਸੀਂ ਉਹਨੂੰ ਲੀਗਲ ਕਰਾ ਕੇ ਲੈ ਕੇ ਆਏ। ਮਤਲਬ ਪਤਾ ਨਹੀਂ ਕਿਉਂ ਇਦਾਂ ਦਾ ਉਹਨਾਂ ਨਾਲ ਸੀ, ਪਰ ਮੇਰਾ ਕੋਈ ਉਹਨਾਂ ਨਾਲ ਨਿੱਜੀ ਨਹੀਂ ਅਹ, ਹੈਗਾ ਕੋਈ ਮੇਰੀ ਤਲਖੀ ਜਾਂ ਕੋਈ ਹੋਰ, ਸਤਿਕਾਰ ਕਰਦੇ ਹਾਂ। ਪਰ ਹਾਂ, ਅਹ, ਇਹ ਤਾਂ ਹੁਣ ਰ- ਅਮ, ਰਾਸ਼ਟਰਪਤੀ ਮੈਡਮ ਨੇ ਸੱਤ ਅੱਠ ਕੀਤੇ ਮੇਰੇ ਖਿਆਲ ਚੇਂਜ, ਉਹ 'ਚ ਪੰਜਾਬ ਦਾ ਵੀ ਹੈ, ਤੇ ਨਵੇਂ ਜਿਹੜੇ ਗਵਰਨਰ ਆਉਣਗੇ ਸਵਾਗਤ ਕਰਾਂਗੇ, ਮਿਲ ਕੇ ਕੰਮ ਕਰਾਂਗੇ, ਔਰ ਉਹਨਾਂ ਦੇ ਵੀ ਸੰਵਿਧਾਨਕ ਜਿਹੜੇ ਰਾਈਟ ਨੇ ਉਹ ਵੀ ਪ੍ਰੋਟੈਕਟ ਹੋਣਗੇ, ਤੇ ਜੋ ਇਲੈਕਟਡ ਗਵਰਨਮੈਂਟ ਦੇ ਸੰਵਿਧਾਨਕ ਹੱਕ ਨੇ ਉਹ ਵੀ ਪ੍ਰੋਟੈਕਟ ਹੋਣੇ ਚਾਹੀਦੇ। ਤੁਸੀਂ ਪਹਿਲਾਂ ਹੀ ਕਿਉਂ ਲੜਾਈਆਂ ਕਰਾਈ ਜਾਂਦੇ ਹੋ? ਵਧੀਆ ਹੋਊਗਾ, ਬਹੁਤ ਸੋਹਣਾ ਹੋਊਗਾ। ਮੇਰੀ ਅੱਜ ਸਵੇਰੇ ਉਹਨਾਂ ਨਾਲ ਗੱਲ ਹੋਈ ਹੈ, ਮੈਂ ਉਹਨਾਂ ਨੂੰ ਕਿਹਾ ਕਿ ਅੱਖਾਂ ਵਿਛਾ ਕੇ ਤੁਹਾਡਾ ਸਵਾਗਤ ਕਰਾਂਗੇ, ਪੰਜਾਬੀ ਹਾਂ, ਹਸਪਿਟੈਲਿਟੀ ਵਾਸਤੇ ਮੰਨੇ ਹੋਏ ਹਾਂ, ਤੇ ਤੁਹਾਨੂੰ ਆਪਾਂ ਮਿਲ ਕੇ ਕੰਮ ਕਰਾਂਗੇ। ਉਹਨਾਂ ਨੇ ਵੀ ਕਿਹਾ ਜੀ ਮੈਂ ਅਹ, ਮੈਂ ਉਹ ਇਕੱਤੀ ਤਰੀਕ ਨੂੰ ਓਥ ਲੈਣਗੇ, ਇਕੱਤੀ ਜੁਲਾਈ ਨੂੰ, ਤੇ ਅਸੀਂ ਸਵਾਗਤ ਕਰਾਂਗੇ ਉਹਨਾਂ ਦਾ, ਤੇ ਅਮ, ਅਹ, ਭਵਿੱਖ ਦੇ ਵਿੱਚ ਮਿਲ ਕੇ ਕੰਮ ਕਰਾਂਗੇ, ਕਿਉਂਕਿ ਬਹੁਤ ਸਾਰੇ ਇਦਾਂ ਜਿਵੇਂ ਵਾਈਸ ਚਾਂਸਲਰ ਲਾਉਣੇ ਨੇ ਜਾਂ ਕੋਈ ਅਹ, ਕੋਈ ਹੋਰ ਸੰਵਿਧਾਨਕ ਫੈਸਲੇ ਨੇ ਜਾਂ ਕੋਈ ਵਿਧਾਨ ਸਭਾ 'ਚ ਕੋਈ ਬਿੱਲ ਲੈ ਕੇ ਆਉਣਾ ਹੈ ਜਾਂ ਕੋਈ, ਤਾਂ ਉਹ ਗਵਰਨਰ ਸਾਹਿਬ ਰਿਕਮੈਂਡ ਕਰਦੇ ਨੇ, ਉਹਨਾਂ ਦਾ ਉਹ ਉਹ ਉਹਨਾਂ ਦੇ ਅਧਿਕਾਰ ਨੇ। ਸੋ ਆਪਣੇ ਅਧਿਕਾਰਾਂ 'ਚ ਰਹਿ ਕੇ ਕੰਮ ਕਰਨਗੇ ਤਾਂ ਮੈਂ ਆਪਣੇ ਅਧਿਕਾਰਾਂ 'ਚ ਰਹਿ ਕੇ ਕੰਮ ਕਰੂੰਗਾ ਤਾਂ ਬੜਾ ਵਧੀਆ ਕੰਮ ਚੱਲੂਗਾ, ਬਜਾਏ ਇਸ ਦੇ ਕਿ ਚਲੋ ਜੀ ਇੱਧਰ ਨੂੰ, ਚਲੋ ਜੀ ਉੱਧਰ ਨੂੰ, ਮਤਲਬ ਇਸ ਤਰ੍ਹਾਂ ਦਾ ਜਿਹੜਾ ਵਤੀਰਾ, ਉਹ ਐਂ ਲੱਗਦਾ ਜਿਵੇਂ ਇੱਕ ਪੈਰਲਲ ਤੋਂ ਤੁਸੀਂ ਗਵਰਨਮੈਂਟ ਚਲਾ ਰਹੇ ਹੋ ਜਾਂ ਪੈਰਲਲ ਇੱਕ ਧਿਰ ਜਿਹੜੀ ਹੈ ਉਹ ਚੱਲ ਰਹੀ ਆ। ਉਹਦੇ ਨਾਲ ਕੀ ਹੈ ਕਿ ਡੈਮੋਕ੍ਰੇਸੀ ਜਿਹੜੀ ਹੈ, ਉਹਦੀਆਂ ਵੈਲਿਊਜ਼ ਜਿਹੜੀਆਂ ਨੇ ਉਹ ਹਰਟ ਹੁੰਦੀਆਂ ਨੇ। ਬ੍ਰਾਂਡਿੰਗ ਤੁਸੀਂ ਕਰ ਦੋ, ਦੱਸੋ ਕਿ ਕਿਹੋ ਜਿਹੀ ਬ੍ਰਾਂਡਿੰਗ ਕਰਨੀ ਹੈ ਕਰਨ, ਪਰ ਉਹ ਇੱਕ ਬਸ ਜਿੱਦ ਫੜੀ ਹੋਈ ਹੈ ਵੀ ਨਹੀਂ ਜੀ ਐਨਐਚਐਮ ਦਾ ਪੈਸਾ ਰੋਕ ਲੈਣਾ ਹੈ, ਦਿੱਲੀ ਦੇ ਵਿੱਚ ਰੋਕ ਲਓ ਜੀ, ਹਾਂਜੀ, ਇੱਥੇ ਪੰਜਾਬ 'ਚ ਆਰਡੀਐਫ ਦਾ ਅਸੀਂ ਸੁਪਰੀਮ ਕੋਰਟ 'ਚ ਫਿਰਦੇ ਹਾਂ। ਹੁਣ ਕੱਲ ਉਹਨਾਂ ਨੇ ਵੀ ਕੇਸ ਕੀਤਾ ਨਾ ਕੇਰਲਾ ਤੇ ਬੰਗਾਲ ਨੇ ਕਿ ਸਾਨੂੰ ਸਾਡੇ ਸਾਡੇ ਹੱਕ ਦਿਓ। ਮਤਲਬ ਇਹ ਕਿਹੋ ਜਿਹੀ ਡੈਮੋਕ੍ਰੇਸੀ ਹੈ ਕਿ ਸਾਨੂੰ ਨਾਨ ਬੀਜੇਪੀ ਸਰਕਾਰਾਂ ਨੂੰ ਸੁਪਰੀਮ ਕੋਰਟ ਜਾਣਾ ਪੈ ਰਿਹਾ ਕਿ ਸਾਡੇ ਹੱਕ ਦਿਓ, ਕਿ ਸਾਡਾ ਪੈਸਾ ਦਿਓ। ਕਾਰਨ ਇਹਦਾ ਮਤਲਬ ਜਾਣ ਬੁੱਝ ਕੇ ਰੋਕਦੇ ਨੇ, ਤੰਗ ਕਰਦੇ ਨੇ। ਹੁਣ ਜੇ ਬੀਜੇਪੀ ਪੰਜਾਬ ਦੇ ਵਿੱਚੋਂ ਸਫਾਇਆ ਹੋ ਗਿਆ ਤੇ ਮੇਰੇ ਕੀ ਕਸੂਰ ਹੈ ਜੀ? ਤੁਸੀਂ ਉਹਦਾ ਉਹਦਾ ਤੁਸੀਂ ਫਿਰ ਸਾਢੇ ਤਿੰਨ ਕਰੋੜ ਪੰਜਾਬੀਆਂ ਨੂੰ ਸਜ਼ਾ ਦਿਓਗੇ ਇਸ ਗੱਲ ਦੀ ਕਿ ਤੁਸੀਂ ਵੋਟਾਂ ਕਿਉਂ ਨਹੀਂ ਪਾਈਆਂ ਸਾਨੂੰ? ਨਹੀਂ ਲਾਜ ਲੜਾਂਗੇ, ਹੱਕ ਲਵਾਂਗੇ। ਪੰਜਾਬੀ ਆ, ਭੀਖ ਥੋੜੀ ਮੰਗਦੇ ਆ ਅਸੀਂ, ਹੱਕ ਲੈਣੇ ਜਾਣਦੇ ਆ। ਔਰ ਹੱਕ ਜਿਹੜੇ ਆ ਉਹ ਮੰਗਿਆ ਤੋਂ ਮਿਲਦੇ ਨਹੀਂ, ਹੱਕ ਤਾਂ ਖੋਹਣੇ ਪੈਂਦੇ। ਸੋ ਹੱਕ ਹੱਕ ਲੈਣ ਵਾਸਤੇ ਜਿੱਥੇ ਵੀ ਜਾਣਾ ਪਿਆ ਜਾਵਾਂਗੇ। ਈਡੀ ਤੇ ਸੀਬੀਆਈ ਤੇ ਹੋਰ ਜਿਹੜੀਆਂ ਇਹਨਾਂ ਦੀਆਂ ਸੰਸਥਾਵਾਂ ਨੇ, ਚਾਹੇ ਉਹ ਇਨਕਮ ਟੈਕਸ ਹੈ, ਜੋ ਵਿਰੋਧੀ ਪਾਰਟੀਆਂ ਨੂੰ ਤੰਗ ਕਰਦੀਆਂ ਨੇ, ਪਲੱਸ ਝੂਠੇ ਪਰਚੇ ਪਾ ਕੇ ਜਿਵੇਂ ਅਰਵਿੰਦ ਕੇਜਰੀਵਾਲ ਜੀ ਨੂੰ ਅੰਦਰ ਕੀਤਾ ਹੋਇਆ, ਫਿਰ ਉਹਨਾਂ ਦੀ ਸਿਹਤ ਨਾਲ ਖਿਲਵਾੜ ਕਰ ਰਹੇ ਨੇ। ਨਹੀਂ ਜੀ ਇਹ ਤਾਂ ਜਾਣ ਕੇ ਆ ਨਹੀਂ ਖਾਂਦੇ। ਕੋਈ ਬੰਦਾ ਆਪਦੀ ਜ਼ਿੰਦਗੀ ਨੂੰ ਰਿਸਕ ਤੇ ਲਾ ਲੂਗਾ ਜੀ ਵੀ ਮੈਂ ਜਾਣ ਕੇ ਮੈਂ ਸ਼ੂਗਰ ਵਾਲੀ ਗੋਲੀ ਨਾ ਲਵਾਂ ਜੇ ਮੈਨੂੰ ਸ਼ੂਗਰ ਹੈ, ਉਹ ਉਹਦੇ ਕੰਟਰੋਲ 'ਚ ਹੋ ਸਕਦਾ? ਇਸ ਤਰ੍ਹਾਂ ਦੇ ਮਤਲਬ ਮਜ਼ਾਕ ਕਰ ਰਹੇ ਨੇ ਇਹ। ਸੋ ਉਹਦੇ ਵਿਰੁੱਧ ਖਾਸ ਤੌਰ ਤੇ ਅਰਵਿੰਦ ਕੇਜਰੀਵਾਲ ਜੀ ਦੀ ਸਿਹਤ ਨਾਲ ਸੰਬੰਧਿਤ ਜੋ ਅਣਦੇਖੀਆਂ ਜਾਂ ਅਣਗੌਲਿਆ ਕੀਤਾ ਜਾ ਰਿਹਾ, ਉਹਦੇ ਵਿਰੁੱਧ ਪਰਸੋਂ ਨੂੰ ਤੀਹ ਤੀਹ ਤਰੀਕ ਨੂੰ ਜੰਤਰ ਮੰਤਰ ਤੇ ਇੰਡੀਆ ਬਲਾਕ ਵੱਲੋਂ ਜ਼ਬਰਦਸਤ ਅਸੀਂ ਪ੍ਰਦਰਸ਼ਨ ਕਰਾਂਗੇ। ਤੇ ਇਹਦੇ ਚ ਕੇਰਲਾ, ਇਹ ਚ ਤਮਿਲਨਾਡੂ, ਮਹਾਰਾਸ਼ਟਰ, ਬਿਹਾਰ, ਯੂਪੀ, ਬੰਗਾਲ, ਜਿੰਨੇ ਵੀ ਇੰਡੀਆ ਅਲਾਇੰਸ ਦੇ ਮੁੱਖ ਮੰਤਰੀ ਨੇ ਜਾਂ ਜਾਂ ਵੱਡੇ ਲੀਡਰ ਨੇ, ਜਿਵੇਂ ਸ਼ਰਦ ਪਵਾਰ ਜੀ ਜਾਂ ਹੋ ਗਏ ਜਾਂ ਠਾਕਰੇ ਸਾਹਿਬ ਹੋ ਗਏ ਜਾਂ ਫਿਰ ਤੇਜਸਵੀ ਹੋ ਗਏ, ਅਖਿਲੇਸ਼ ਹੋ ਗਏ, ਸਾਰੇ ਉੱਥੇ ਆਉਣਗੇ। ਤੇ ਅਸੀਂ ਜ਼ਬਰਦਸਤ ਇਸ ਗੱਲ ਦਾ ਪ੍ਰਦਰਸ਼ਨ ਕਰਨਾ ਹੈ ਕਿ ਤੁਸੀਂ ਵਿਰੋਧੀ ਪਾਰਟੀਆਂ ਨੂੰ ਪਹਿਲਾਂ ਲੀਡਰ ਨੂੰ ਅੰਦਰ ਕਰੀ ਜਾਂਦੇ ਹੋ, ਅੰਦਰ ਕਰਕੇ ਤੁਸੀਂ ਉਹਨਾਂ ਦੀ ਜ਼ਿੰਦਗੀ ਰਿਸਕ ਤੇ ਪਾ ਰਹੇ ਹੋ ਕਿ ਤੁਸੀਂ ਉਹਨਾਂ ਨੂੰ ਪ੍ਰੋਪਰ ਉਹਨਾਂ ਨੂੰ ਵੀਹ ਹਜ਼ਾਰ ਕੈਦੀ ਹੈ ਜੀ ਤਿਹਾੜ 'ਚ, ਕੋਈ ਸ਼ੂਗਰ ਦਾ ਡਾਕਟਰ ਨਹੀਂ ਹੈਗਾ ਜੀ। ਕਿੰਨਾ ਹੋ ਕਿੰਨੇ ਹੋਰ ਕੈਦੀ ਹੋਣਗੇ ਜਿਹਨਾਂ ਨੂੰ ਸ਼ੂਗਰ ਹੋਊ ਜਾਂ ਕੋਈ ਹੋਰ। ਇਹਦਾ ਮਤਲਬ ਤੁਸੀਂ ਜੇ ਉਹਨਾਂ ਦੇ ਹਿਊਮਨ ਰਾਈਟਸ ਜਿਹੜੇ ਉਹਨਾਂ ਦੇ ਬਣਦੇ ਆ ਰਾਈਟਸ, ਉਹ ਵੀ ਨਹੀਂ ਦੇ ਰਹੇ। ਸੋ ਇਹ ਇਸ ਤਰ੍ਹਾਂ ਦਾ ਜਿਹੜਾ ਵਤੀਰਾ ਹੈ, ਇਹਦੇ ਵਿਰੁੱਧ ਅਸੀਂ ਪ੍ਰਦਰਸ਼ਨ ਕਰਾਂਗੇ ਤਾਂ ਕਿ ਦੁਨੀਆ ਨੂੰ ਪਤਾ ਲੱਗੇ ਕਿ ਵਿਰੋਧੀ ਪਾਰਟੀਆਂ ਦੇ ਲੀਡਰ ਨੂੰ ਸਿਰਫ ਜੇਲ੍ਹ 'ਚ ਨਹੀਂ ਦਿੰਦੇ, ਬਲਕਿ ਉਹਨਾਂ ਦੀ ਲਾਈਫ ਨੂੰ ਵੀ ਰਿਸਕ ਤੇ ਪਾ ਦਿੰਦੇ।
ਕੌਣ ਕਹਿ ਰਹੇ ਨੇ ਜੀ? ਜੀ ਇਹ ਤੋਂ ਪਹਿਲਾਂ ਦੋ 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 ਵਾਰੀ ਮੈਂ ਜਾ ਕੇ ਆਇਆ ਜੀ, ਉਹਨੂੰ ਫਾਇਦਾ ਕੀ ਕੀਤਾ ਜੀ? ਮੈਨੂੰ ਫਾਇਦਾ ਦੱਸ ਦਿਓ, ਬਜਟ 'ਚ ਕੀ ਕੀਤਾ ਜੀ? ਨੀਤੀ ਆਯੋਗ ਤੇ ਬਜਟ ਅਲੱਗ-ਅਲੱਗ ਨੇ। ਮਤਲਬ ਜੇ ਅਸੀਂ ਪਹੁੰਚੇ ਹਾਂ, ਮੈਂ ਪਿਛਲੀ ਵਾਰ ਮੈਂ ਦੋ ਦੋ ਨੀਤੀ ਆਯੋਗ ਦੀਆਂ ਅਸੀਂ ਕੀਤੀਆਂ, ਚੀਮਾ ਸਾਹਿਬ ਗਏ ਕੁਝ, ਠੀਕ ਹੈ, ਸਾਰਾ ਅਸੀਂ ਲਿਖ ਕੇ ਵੀ ਦਿੱਤਾ। ਸੱਤ ਮਿੰਟ ਚਲੋ ਸਾਨੂੰ ਮਿਲਦੇ ਸੀ, ਸੱਤ ਮਿੰਟ ਬੋਲੇ ਵੀ ਆ, ਪਰ ਨਾਲ ਲਿਖ ਕੇ ਵੀ ਦਿੱਤਾ। ਉਹਦਾ ਫਾਇਦਾ ਕੀ ਕੀਤਾ ਜੀ?
ਜਲੰਧਰ ਦੀ ਤੁਸੀਂ ਹੁਣੀ ਜਿਮਨੀ ਚੋਣ ਜਿੱਤੀ ਆ ਤੇ ਉੱਥੇ ਲੇਡੀਜ਼ ਦੇ ਵਿੱਚ ਖਾਸ ਤੌਰ ਤੇ ਜਿਹੜੀ ਚਰਚਾ ਹੈਗੀ, ਉਹਦੇ ਵਿੱਚੋਂ ਮਿਸਿਸ ਮਾਨ ਮੈਮ ਨੇ ਬਹੁਤ ਜ਼ਿਆਦਾ ਵਧੀਆ ਕੰਮ ਕੀਤਾ, ਲੇਡੀਜ਼ ਨੂੰ ਲਾਮਬੰਦ ਕਰਨ ਦੇ ਵਿੱਚ ਉਹਨਾਂ ਨੇ ਬਹੁਤ ਵੱਡੀ ਜਿਹੜੀ ਭੂਮਿਕਾ ਅਦਾ ਕੀਤੀ ਆ। ਕੀ ਸਰ ਆਉਣ ਵਾਲੇ ਸਮੇਂ ਦੇ ਵਿੱਚ ਮਿਸਿਸ ਮਾਨ ਨੂੰ ਜਿਮਨੀ ਚੋਣਾਂ ਦੇ ਵਿੱਚ ਖੜੇ ਹੋਏ ਦੇਖ ਸਕਦੇ ਹੋ, ਕਿਉਂਕਿ ਔਰਤਾਂ ਦਾ ਸਵਾਲ ਹੈ?
ਨਹੀਂ, ਦੇਖੋ, ਇਲੈਕਸ਼ਨ ਕੰਪੇਨ ਕਰਨ ਦਾ ਮਤਲਬ ਇਹ ਨਹੀਂ ਹੈਗਾ ਕਿ ਅਸੀਂ ਉਹਨਾਂ ਨੂੰ ਕੋਈ ਲਾਂਚ ਕਰ ਰਹੇ ਹਾਂ। ਪਰਿਵਾਰਕ ਤੌਰ ਤੇ ਅਸੀਂ ਗਏ ਸੀਗੇ ਲੋਕਾਂ, ਕਿਉਂਕਿ ਮੈਂ ਉੱਥੇ ਜਾ ਕੇ ਘਰ ਵੀ ਲੈ ਲਿਆ ਹੈ ਨਾ, ਉੱਥੇ ਰਾਇਆ ਮਹੀਨੇ 'ਚ ਆਪਣਾ ਹਫ਼ਤੇ 'ਚ ਦੋ ਦਿਨ ਜਾਇਆ ਵੀ ਕਰਾਂਗੇ। ਪਰ ਹਾਂ, ਕੰਪੇਨ ਕਰਦੇ ਹਾਂ, ਮਿਸਿਸ ਕੇਜਰੀਵਾਲ ਕੰਪੇਨ ਕਰ ਰਹੇ ਨੇ, ਅੱਜ ਹਰਿਆਣੇ 'ਚ ਉਹਨਾਂ ਉਹਨਾਂ ਦੀਆਂ ਦੋ ਰੈਲੀਆਂ ਨੇ। ਇਹਦਾ ਮਤਲਬ ਇਹ ਥੋੜ੍ਹੀ ਹੈ ਕਿ ਉਹ ਰਾਜਨੀਤੀ। ਹਾਂ, ਪਰਿਵਾਰਕ ਤੌਰ ਤੇ ਜਦੋਂ ਅਸੀਂ ਜਾਂਦੇ ਹਾਂ ਤਾਂ ਉਹ ਰਿਸ਼ਤੇ ਹੋਰ ਹੋ ਜਾਂਦੇ ਨੇ, ਲੋਕ ਇਸ ਗੱਲ ਨੂੰ ਮੰਨਦੇ ਨੇ ਕਿ ਯਾਰ ਸਾਰਾ ਪਰਿਵਾਰ, ਮੈਂ ਤਾਂ ਤਿੰਨ ਮਹੀਨਿਆਂ ਦੀ ਬੱਚੀ ਉਹਨੂੰ ਵੀ ਛੱਡ ਕੇ ਮਤਲਬ ਦਾਦੀ ਨਾਨੀਆਂ ਕੋਲੇ ਤੇ ਅਸੀਂ ਕੰਮ ਕਰਦੇ ਰਹੇ, ਮਿਹਨਤ ਕੀਤੀ ਹੈ। ਔਰ ਇਕੱਲੇ ਮਿਸਿਸ ਮਾਨ ਨੇ ਨਹੀਂ ਕੀਤੀ, ਬਹੁਤ ਸਾਰੇ ਵਲੰਟੀਅਰਾਂ ਨੇ, ਬਹੁਤ ਸਾਰੇ ਹੋਰ ਸਾਡੇ ਜਿੰਨੇ ਅਹੁਦੇਦਾਰ ਨੇ, ਉਹਨਾਂ ਨੇ ਸਾਰਿਆਂ ਨੇ ਮਿਹਨਤ ਕੀਤੀ ਹੈ, ਮਿਹਨਤ ਦਾ ਫਲ ਮਿਲਿਆ। ਤੇ ਬਾਕੀ ਜਿੱਥੇ ਵੀ ਅਸੀਂ ਫਿਊਚਰ ਦੇ ਵਿੱਚ ਵੀ ਜਾਣਾ, ਅਵੇਅਰ ਹੀ ਕਰਨਾ। ਡਾਕਟਰ ਗੁਰਪ੍ਰੀਤ ਨੇ ਗੱਲ ਕਹੀ ਸੀਗੀ ਕਿਸੇ ਮੇਰੇ ਖਿਆਲ ਚ ਇੰਟਰਵਿਊ 'ਚ ਕਿ ਸੇਵਾ ਹੀ ਕਰਨੀ ਹੈ, ਜੇ ਡਾਕਟਰੀ 'ਚ ਨਾ ਸਹੀ ਰਾਜਨੀਤੀ ਸਹੀ, ਨਾ ਕਰਨੀ ਤਾਂ ਸੇਵਾ ਹੀ ਹੈ। ਸੋ ਪਬਲਿਕ ਦੇ ਲਈ ਹਰ ਵਕਤ ਹਾਜ਼ਰ ਹਾਂ ਤੇ ਬਾਕੀ ਕੋਈ ਐਦਾਂ ਦਾ ਇਹ ਕੰਪਲਸ਼ਨ ਨਹੀਂ ਹੈਗੀ ਕਿ ਉਹ ਕੋਈ ਜਿਮਨੀ ਚੋਣ 'ਚ ਖੜੇ ਹੋਣਗੇ ਜਾਂ ਹੋਰ, ਆਪਾਂ ਅੰਦਾਜ਼ੇ ਲਾਉਣ ਲੱਗ ਜਾਂਦੇ ਹਾਂ, ਪਰ ਇੱਦਾਂ ਦਾ ਇਰਾਦਾ ਨਹੀਂ। ਮੈਂ ਉਦੋਂ ਮੈਂਬਰ ਪਾਰਲੀਮੈਂਟ ਸੀ ਤਾਂ ਗੰਗਾ ਨਗਰ ਇੱਕ ਬੀ ਡੀ ਅਗਰਵਾਲ ਹੈਗੇ ਨੇ, ਉਹਨਾਂ ਨੇ ਨਾ ਕੈਂਸਰ ਡਿਟੈਕਸ਼ਨ ਬੱਸਸ ਨੇ ਉਹਨਾਂ ਕੋਲੇ, ਮਤਲਬ ਬੱਸ ਲੈ ਜਾਂਦੇ ਆ ਉਹ ਤੇ ਬਲੱਡ ਲੈਂਦੇ ਆ ਤੇ ਉਹ ਤੋਂ ਬਾਅਦ ਮੈਮੋਗ੍ਰਾਫੀ ਜਾਂ ਕੋਈ ਹੋਰ ਉਹ ਸਾਰਾ ਜੋ ਪਤਾ ਲੱਗ ਜਾਂਦਾ, ਰਿਪੋਰਟ ਵੀ ਸੇਮ ਡੇ ਦੇ ਦਿੰਦੇ ਨੇ ਉਹ, ਤੇ ਫਿਰ ਉਹਦਾ ਇਲਾਜ ਵੀ ਫ੍ਰੀ ਕਰਦੇ ਨੇ। ਬੀ ਡੀ ਅਗਰਵਾਲ ਇੱਕ ਸੰਸਥਾ ਹੈ ਉੱਥੇ ਉਹਨਾਂ ਦੀ, ਐਨ ਜੀ ਓ ਹੈ ਉਹਨਾਂ ਦਾ ਗੰਗਾ ਨਗਰ। ਮੈਂ ਉਹਨਾਂ ਤੋਂ ਜਾ ਕੇ ਉੱਥੇ ਮਿਲ ਕੇ ਮੈਂ ਉਹਨਾਂ ਤੋਂ ਬੱਸਸ ਲੈ ਆਇਆ ਦੋ ਸੰਗਰੂਰ ਵਾਸਤੇ। ਤੇ ਸੰਗਰੂਰ ਬੱਸ ਅਸੀਂ ਪਿੰਡਾਂ ਦਾ ਬਣਾ ਲਿਆ ਡਾਟਾ, ਵੱਡੇ ਪਿੰਡਾਂ ਦਾ, ਕਿ ਇੱਥੇ ਬੱਸ ਖੜਾ ਦਿੰਦੇ ਹਾਂ ਤੇ ਗੁਰਦੁਆਰਾ ਸਾਹਿਬ 'ਚ ਅਨਾਉਂਸਮੈਂਟ ਕਰਕੇ ਤੇ ਜਿੰਨੇ ਵੀ ਬੰਦੇ ਆਉਣਗੇ ਸਾਰਿਆਂ ਦਾ ਫ੍ਰੀ ਚੈੱਕਅਪ ਕਰਾਂਗੇ।
ਤਾਂ ਪਹਿਲੇ ਦਿਨ ਖੜਾਤੀ ਬੱਸ ਇੱਕ ਪਿੰਡ 'ਚ ਜਾ ਕੇ। ਮੈਂ ਬਾਰਾਂ ਕੁ ਵਜੇ ਗਿਆ, ਬੱਸ ਨੌ ਕੁ ਵਜੇ ਖੜ ਗਈ ਸੀ। ਤਾਂ ਬਾਰਾਂ ਕੁ ਵਜੇ ਮੈਂ ਗਿਆ, ਮੈਂ ਕਿਹਾ ਵੀ ਚਲੋ ਦੇਖਦੇ ਹਾਂ ਕੀ ਰਿਸਪੌਂਸ। ਤਾਂ ਮੈਂ ਡਾਕਟਰ ਸਾਹਿਬ ਜਿਹੜੇ ਵੀ ਆਏ ਸੀ ਨਾਲ ਉੱਥੇ, ਨਾਲ ਹੀ ਡਾਕਟਰ ਵੀ ਆਏ ਸੀ ਉਹਨਾਂ ਦੇ ਵੀ। ਮੈਂ ਕਿਹਾ ਜੀ ਕਿੰਨੇ ਮਰੀਜ਼ ਹੋ ਗਏ ਚੈੱਕ ਕਰ ਲਏ? ਉਹ ਕਹਿੰਦੇ ਇੱਕ ਵੀ ਨਹੀਂ ਆਇਆ ਜੀ। ਮੈਂ ਕਿਹਾ ਵੀ ਅਨਾਉਂਸਮੈਂਟ ਕਰਤੀ ਸੀ? ਕਹਿੰਦੇ ਚਾਰ ਵਾਰੀ ਅਨਾਉਂਸਮੈਂਟ ਕਰਤੀ ਜੀ ਗੁਰਦੁਆਰਾ ਸਾਹਿਬ 'ਚ, ਗੁਰਦੁਆਰਾ ਸਾਹਿਬ ਦੇ ਸਾਹਮਣੇ ਹੀ ਖੜੀ ਸੀ ਬੱਸ। ਮੈਂ ਕਿਹਾ ਵੀ ਕੀ ਗੱਲ? ਕਹਿੰਦੇ ਪਤਾ ਨਹੀਂ ਕਿਉਂ ਨਹੀਂ ਆਇਆ ਕੋਈ ਵੀ। ਮੈਂ ਕਿਹਾ ਤੁਸੀਂ ਕੀ ਅਨਾਉਂਸਮੈਂਟ ਕੀਤੀ ਸੀ? ਕਹਿੰਦੇ ਕਹਿੰਦੇ ਅਸੀਂ ਕਿਹਾ ਵੀ ਕੈਂਸਰ ਦਾ ਅਸੀਂ ਚੈੱਕ ਕਰਨਾ ਹੈ, ਜਿਹਨੇ ਵੀ ਕਰਾਉਣਾ ਹੈ ਤੇ ਉਹ ਆ ਜੇ, ਫ੍ਰੀ ਚੈੱਕ ਕਰਾਂਗੇ। ਮੈਂ ਕਿਹਾ ਫਿਰ ਇਸ ਪਿੰਡ ਚੋਂ ਬੱਸ ਆਪਾਂ ਕਿਸੇ ਹੋਰ ਪਿੰਡ 'ਚ ਲੈ ਚੱਲੀਏ, ਇੱਥੇ ਨਹੀਂ ਆਉਂਦੇ। ਕਾਰਨ ਕਿ ਸਾਡਾ ਜਿਹੜਾ ਹੈ ਕਿ ਅਸੀਂ ਨਾ ਡਾਇਗਨੋਜ਼ ਕਰਾਉਣ ਤੋਂ ਡਰਦੇ ਹਾਂ ਕਿ ਜੇ ਪਹਿਲਾਂ ਕੋਈ ਬਿਮਾਰੀ ਨਿਕਲੇ ਫੇਰ ਮੈਂ ਤਾਂ ਚਿੰਤਾ 'ਚ ਹੀ ਮਰ ਜਾਊਂਗਾ। ਹੁਣ ਮੈਨੂੰ ਕੀ ਪਤਾ ਲੱਗਦਾ ਮੈਨੂੰ ਕੀ ਹੈ? ਜੇ ਮੈਂ ਚੈੱਕ ਕਰਾ ਲਿਆ, ਇਹਨਾਂ ਨੇ ਕੋਈ ਨਾ ਕੋਈ ਬਿਮਾਰੀ ਦੱਸ ਦੇਣੀ ਹੈ। ਮੈਨੂੰ ਮੇਰੇ ਕੋਲ ਨਾ ਪੈਸੇ ਨੇ, ਨਾ ਮੈਨੂੰ ਕੋਈ ਇਦਾਂ ਦੀ ਉਹ ਹੈ, ਤੇ ਮੈਂ ਇਹਦਾ ਚਿੰਤਾ 'ਚ ਹੀ ਹੋ ਗਿਆ। ਫਿਰ ਅਸੀਂ ਕਿਹਾ ਵੀ ਐ ਨਾ ਕਹੋ ਕੈਂਸਰ, ਤੁਸੀਂ ਸਿਹਤ ਚੈੱਕਅਪ ਕਹੋ, ਉਹਦੇ 'ਚ ਬਲੱਡ ਲੈ ਲਓ, ਉਹਦੇ 'ਚ ਕੀ ਕੀ ਨਿਕਲਦਾ ਉਹਨੂੰ ਦੱਸ ਦਿਓ। ਫਿਰ ਅਸੀਂ ਅਗਲੇ ਪਿੰਡ 'ਚ ਸਮਝਾਇਆ ਲੋਕਾਂ ਨੂੰ ਕਿ ਜੇ ਕੋਈ ਨਾ ਕੋਈ ਕੋਈ ਬਿਮਾਰੀ ਹੋਈ ਵੀ, ਰੱਬ ਨਾ ਕਰੇ, ਆਪਾਂ ਉਹਨੂੰ ਇੱਥੇ ਠੀਕ ਕਰ ਸਕਦੇ ਹਾਂ। ਕੱਲ ਤੋਂ ਇਲਾਜ ਸ਼ੁਰੂ ਕਰ ਦਾਂਗੇ, ਸੰਗਰੂਰ ਕਰਾ ਲਾਂਗੇ ਇਲਾਜ, ਕਿਤੇ ਹੋਰ ਕਰਾ ਲਾਂਗੇ। ਫਿਰ ਥੋੜਾ ਜਿਹਾ ਉਹਨਾਂ ਦਾ ਵਿਸ਼ਵਾਸ ਬਣਿਆ, ਫਿਰ ਉਹ ਡਾਇਗਨੋਜ਼। ਅਸੀਂ ਤਾਂ ਡਾਇਗਨੋਜ਼ ਕਰਾਉਣ ਤੋਂ ਹੀ ਡਰਦੇ ਹਾਂ ਕਿ ਹੈਪੇਟਾਈਟਸ ਸੀ ਹੈ, ਸਾਇਲੈਂਟ ਕਿਲਰ ਹੈ ਉਹ। ਇੱਕ ਬਲੱਡ ਕੈਂਪ ਲਾਇਆ ਸੀ ਜਦੋਂ ਮੈਂ ਐਮਪੀ ਸੀ, ਇੱਕ ਸੌ ਗਿਆਰਾਂ, ਇੱਕ ਸੌ ਬਾਰਾਂ ਯੂਨਿਟ ਦਾਨ ਹੋਏ। ਇੱਕ ਸੌ ਬਾਰਾਂ ਚੋਂ ਇੱਕ ਸੌ ਦੋ ਜਾਂ ਇੱਕ ਸੌ ਤਿੰਨ ਨੂੰ ਹੈਪੇਟਾਈਟਸ ਸੀ ਸੀਗਾ ਜੀ। ਹਾਂ, ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਉਸ ਉਸ ਕਿਉਂਕਿ ਸਾਇਲੈਂਟ ਕਿਲਰ ਹੈ ਉਹ। ਸੋ ਥੋੜਾ ਜਿਹਾ ਅਸੀਂ ਹੁਣ ਜੇ ਸਾਡੇ ਕੋਲੇ ਆਉਂਦੇ ਨੇ ਇਹ, ਤਾਂ ਇਹ ਡਾਟਾ ਅਸੀਂ ਰੱਖਾਂਗੇ ਤੇ ਨਾਲ ਜਦੋਂ ਫਿਰ ਲੋਕਾਂ ਨੂੰ ਥੋੜਾ ਜਿਹਾ ਕਾਉਂਸਲਿੰਗ ਕਰਨੀ ਪਊ ਕਿ ਆ ਜਾਓ, ਤੁਸੀਂ ਡਾਇਗਨੋਜ਼ ਜ਼ਰੂਰ ਕਰਾਓ, ਕੁਝ ਵੀ ਬਿਮਾਰੀ ਨਿਕਲਦੀ ਅਸੀਂ ਆਪਦਾ ਉਹਦਾ ਇਲਾਜ ਫ੍ਰੀ ਕਰਾਂਗੇ।